ਅਦਾਕਾਰਾ ਤੇ ਬੀਜੇਪੀ ਐਮਪੀ kangana ranaut ਨੇ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਨੜਿਨਵੇਂ ਫੀਸਦੀ ਪੰਜਾਬੀ ਭਿੰਡਰਾਂਵਾਲੇ ਨੂੰ ਸੰਤ ਨਹੀਂ ਮੰਨਦੇ, ਉਹ ਉਸ ਨੂੰ ਅੱਤਵਾਦੀ ਮੰਨਦੇ ਨੇ। ਉਹਨਾਂ ਕਿਹਾ ਕਿ ਭਿੰਡਰਾਂਵਾਲਾ ਦਾ ਜੋ ਆਪਰੇਸ਼ਨ ਹੋਇਆ ਸੀ, ਉਹ ਵੀ ਪੰਜਾਬੀਆਂ ਨੇ ਕੀਤਾ ਸੀ। ਦੱਸ ਦਈਏ ਕਿ kangana ranaut film emergency ਦੇ ਨਾਲ-ਨਾਲ ਆਪਣੇ ਬਿਆਨਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਕੰਗਨਾ ਨੇ ਕਿਹਾ ਕਿ ਅਸੀਂ ਦੇਸ਼ ਲਈ ਬੋਲਦੇ ਹਾਂ, ਮੇਰੀ ਫਿਲਮ ਨਹੀਂ ਆਈ ਤਾਂ ਇੰਡਸਟਰੀ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਕੰਗਨਾ ਨੇ ਕਿਹਾ ਕਿ ਜਦੋਂ ਮੇਰਾ ਜਨਮ ਵੀ ਨਹੀਂ ਹੋਇਆ ਸੀ ਤਾਂ ਫਿਲਮ ਸਟਾਰ ਦਾਊਦ ਨਾਲ ਘੁੰਮਦੇ ਸਨ। ਕੰਗਨਾ ਨੇ ਸਵਾਲ ਕੀਤਾ ਕਿ bollywood ਸਿਤਾਰਿਆਂ ਦੀ ਕੀ ਮਜਬੂਰੀ ਹੈ ਕਿ ਉਹ ਗੁਟਕੇ ਦੀ ਐਡ ਕਰਦੇ ਨੇ। ਇਸ ਬਿਆਨ ਤੇ ਹੁਣ ਮਾਹੌਲ ਭਖਿਆ ਹੋਇਆ ਹੈ। ਇਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਨਜੀਤ ਸਿੰਘ ਜੀਕੇ ਵੱਲੋਂ ਜਵਾਬ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਤੂੰ ਦੱਸ ਐਮਰਜੈਂਸੀ 'ਚ ਸੰਤਾਂ ਦਾ ਕੀ ਰੋਲ ਸੀ ਤੇ ਤੂੰ ਫਿਲਮ ਬਣਾਈ ਹੈ, ਅਕਾਲੀ ਦਲ ਦਾ ਰੋਲ ਦੱਸ ਜਿਨ੍ਹਾਂ ਨੇ ਨੱਬੇ ਹਜ਼ਾਰ ਬੰਦੇ ਗ੍ਰਿਫਤਾਰ ਕੀਤੇ ਸਨ। ਤੂੰ ਕਿਵੇਂ ਸੰਤਾਂ ਨੂੰ ਅੱਤਵਾਦੀ ਦੱਸ ਰਹੀ ਆ, ਤੇਰਾ ਵਜੂਦ ਕੀ ਹੈ? ਉਹਨਾਂ ਕਿਹਾ ਕਿ ਤੁਸੀਂ ਦੇਸ਼ 'ਚ ਅੱਗ ਲਾਉਣਾ ਚਾਹੁੰਦੇ ਹੋ। ਉਹਨਾਂ ਨੇ ਹੋਰ ਕੀ ਕਿਹਾ ਹੈ, ਸੁਣੋ।
ਜਾਣ ਕੇ ਕੰਟਰੋਵਰਸੀਜ਼ ਕ੍ਰੀਏਟ ਕਰਦੀ ਹੈ ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ। ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ, ਨਾਂ ਲੈ ਰਹੀ ਹੈ ਸੰਤ ਭਿੰਡਰਾਂ ਵਾਲਿਆਂ ਦਾ, ਅੱਜ ਕਹਿੰਦੀ ਕਿ ਉਹ ਆਤੰਕਵਾਦੀ ਸੀਗੇ। ਮੈਂ ਪੁੱਛਣਾ ਚਾਹੁੰਦਾ, ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਭਿੰਡਰਾਂਵਾਲੇ ਕੌਣ ਸੀ? ਤੂੰ ਆਪਣੇ ਆਪ ਨੂੰ, ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ? ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ kangana ranaut, ਐਮਰਜੈਂਸੀ 'ਚ ਸੰਤ ਭਿੰਡਰਾਂਵਾਲੇ ਦਾ ਰੋਲ ਕੀ ਸੀ? ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਅਕਾਲੀ ਦਲ ਦਾ ਰੋਲ ਦੱਸ ਨਾ, ਜਿਹਨੇ ਨੱਬੇ ਹਜ਼ਾਰ ਬੰਦਾ ਗ੍ਰਿਫਤਾਰ ਕਰਾਤਾ ਸੀ। ਇਹ ਤਾਂ ਮਾਫੀਆ ਬਣ ਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ, ਜਿਨ੍ਹਾਂ ਦੀ ਲੀਡਰਸ਼ਿਪ ਦੇ ਵਿੱਚ। ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ, ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ, ਤੂੰ ਮਾਲੇਗਾਂਵ ਬਲਾਸਟ ਬਾਰੇ ਬੋਲੇਂਗੀ? ਤੂੰ ਪ੍ਰਗਿਆ ਠਾਕੁਰ ਬਾਰੇ ਬੋਲੇਂਗੀ? ਉਹ ਕੌਣ ਹੈ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਹੋਈਆਂ, ਜਿਨ੍ਹਾਂ ਤੇ ਸਜ਼ਾ ਹੋਈ, ਜਿਹੜੀ ਮੈਡੀਕਲ ਗਰਾਊਂਡਸ ਦੇ ਬਾਹਰ ਹੈ? ਸੰਤ ਭਿੰਡਰਾਂਵਾਲੇ ਤੇ ਤੇ ਇੱਕ ਐਫ ਆਈ ਆਰ ਨਹੀਂ। ਤੂੰ ਸਮਝੌਤਾ ਐਕਸਪ੍ਰੈਸ ਦੇ ਬਲਾਸਟ ਤੇ ਬੋਲੇਂਗੀ ਜਿਹਦੇ ਚ ਕਰਨਲ ਪੁਰੋਹਿਤ ਦਾ ਕੀ ਰੋਲ ਸੀ? ਕਰਨਲ ਪੁਰੋਹਿਤ ਕੌਣ ਹੈ? ਤੁਸੀਂ ਉਹਨਾਂ ਤੇ ਨਹੀਂ ਬੋਲੋਗੇ, ਤੁਸੀਂ ਇਹਨਾਂ ਤੇ ਬੋਲੋਗੇ ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ। ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ ਪੰਜਾਬ ਨੂੰ ਉਸੇ ਪਾਸੇ ਧੱਕਣਾ ਚਾਹੁੰਦੇ ਹੋ। ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਰੇ ਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ। ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਬੀਜੇਪੀ ਸਹਿਮਤ ਹੈ ਜੋ kangana ranaut ਬੋਲ ਰਹੀ ਹੈ?
ਉਧਰ ਦੂਜੇ ਪਾਸੇ ਪਰਮਜੀਤ ਸਰਨਾ ਨੇ ਕੰਗਨਾ ਨੂੰ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਅਸੀਂ ਸੰਤਾਂ ਵਰਗਾ ਬੰਦਾ ਨਹੀਂ ਦੇਖਿਆ। ਉਹਨਾਂ ਜੋ ਕਿਹਾ ਉਹ ਕਰਕੇ ਦਿਖਾਇਆ। ਉਹਨਾਂ ਕਿਹਾ ਤੂੰ ਐਮਪੀ ਬਣ ਗਈ ਪਰ ਅਕਲ ਨਹੀਂ ਆਈ। ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ। ਜੋ ਅਰਦਾਸ ਕੀਤੀ ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਪੋਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਕਿਰਦਾਰ ਸੀ, ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। kangana ranaut ਵਰਗੀ ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਵੀ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ, ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ, ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜੀ ਪਰਸਨੈਲਿਟੀ ਨੂੰ ਸਿੱਖ ਕੌਮ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ kangana ranaut ਤੋਂ ਕਹਿੰਦਾ ਕਿ ਇਹ ਜੇ ਬਿਆਨ ਦੇਣ ਤੋਂ ਬਾਅਦ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ ਬੀਜੇਪੀ ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ ਵਾਪਸੀ ਕਰਵਾਏਗੀ।